ਪ੍ਰਮਾਤਮਾ ਤੂੰ ਏਡਾ ਵੱਡਾ ਹੈ ਵੀ ਇਹ ਵੱਡੇ ਵੱਡੇ ਦੇਵਤੇ, ਦੈਂਤ, ਮਹਾਪੁਰਸ਼, ਅਜ਼ਮਤਾਂ ਦੇ ਮਾਲਕ, ਸਿੱਧ ਜਨ ਤੈਨੂੰ ਕੇਵਲ ਤਿਲ ਮਾਤਰ ਹੀ ਗਾ ਸਕੇ ਨੇ, ਇਹਦੇ ਨਾਲੋਂ ਵੱਧ ਕੇ ਤੈਨੂੰ ਕੋਈ ਗਾ ਨਹੀਂ ਸਕਿਆ। ਭਾਵ ਤੂੰ ਏਡੀ ਬੁਲੰਦ ਹਸਤੀ ਐ, ਸਰਬੱਗ ਐ, ਤੂੰ ਸਾਗਰ ਐ, ਬੂੰਦ ਜਿਤਨਾ ਹੀ ਤੈਨੂੰ ਬਿਆਨ ਕਰ ਸਕਦਾ ਹੈ ਕੋਈ, ਤਿਲ ਮਾਤਰ ਵੀ ਤੇਰਾ ਅੰਤ ਨਹੀਂ ਕੋਈ ਪਾ ਸਕਿਆ। ਬਾਣੀ ਚ ਆਉਂਦਾ ਹੈ, ਨਾਨਾ ਖਿਆਨ ਪੁਰਾਨ ਜਸ ਊਤਮ, ਖਟ ਦਰਸ਼ਨ ਗਾਵਹਿ ਰਾਮ, ਸ਼ੰਕਰ ਕਰੋੜ ਤੇਤੀਸ ਧਿਆਇਓ, ਨਹੀਂ ਜਾਣਿਓ ਹਰ ਮਰਮਾਮ। ਕਹਿੰਦੇ ਤੈਨੂੰ ਵੇਦਾਂ ਨੇ ਗਾਇਆ, ਬੜੇ ਬੜੇ ਕਥਾ ਦੇ ਪ੍ਰਸੰਗ ਚੱਲ ਪਏ ਤੇਰੀ ਸ਼ਾਨ ਦੇ ਵਿੱਚ। ਐ ਮਹਾਰਾਜ, ਪੁਰਾਣ ਵੀ ਤੈਨੂੰ ਗਾਉਂਦੇ ਰਹੇ, ਸ਼ਿਵਜੀ ਮਹਾਰਾਜ ਵੀ ਤੈਨੂੰ ਗਾਉਂਦੇ ਨੇ, ਸ਼ੰਕਰ ਜੀ ਤੈਨੂੰ ਗਾਉਂਦੇ ਨੇ, ਕਦੇ ਰੁਦਰ ਹੋ ਕੇ ਗਾਉਂਦਾ ਹੈ, ਕਿਧਰੇ ਤੈਨੂੰ ਤੇਤੀ ਕਰੋੜ ਦੇਵਤੇ ਵੀ ਧਿਆਉਂਦੇ ਨੇ, ਪਰ ਤੇਰਾ ਮਰਮਾਮ ਨਹੀਂ ਪਾ ਸਕੇ, ਤੇਰਾ ਅੰਤ ਨਹੀਂ ਪਾ ਸਕੇ। They do not know the secret of his mystery. ਕੋਈ ਨਹੀਂ ਜਾਣਦਾ ਤੇਰੇ ਅਸਲ ਭੇਦ ਨੂੰ, ਕੋਈ ਨਹੀਂ ਜਾਣਦਾ ਤੇਰੇ ਅਸਲ ਦਾਇਰੇ ਨੂੰ, ਗਤ ਨੂੰ, ਅਜ਼ਮਤ ਨੂੰ, ਬਰਕਤ ਨੂੰ। ਕਲਗੀਧਰ ਪਾਤਸ਼ਾਹ ਨੇ ਬੜਾ ਸੁੰਦਰ ਕਿਹਾ ਦਸਮ ਬਾਣੀ ਵਿੱਚ, ਦੇਵ ਭੇਵ ਨਾ ਜਾਣਹੀ ਜਿਸ ਮਰਮ ਵੇਦ ਕਤੇਬ, ਸਨਕ ਔ ਸਨਕੇਸ ਨੰਦਨ ਪਾਵਹੀ ਨਾ ਹਸੇਬ। ਨਾ ਬ੍ਰਹਮਾ ਜੀ ਤੇਰਾ ਅੰਤ ਪਾ ਸਕੇ, ਨਾ ਦੇਵੀ ਦੇਵਤੇ ਤੇਰਾ ਅੰਤ ਪਾ ਸਕੇ, ਨਾ ਵੇਦ ਕਤੇਬ ਧਾਰਮਿਕ ਗ੍ਰੰਥ ਹੀ ਤੇਰਾ ਅੰਤ ਪਾ ਸਕੇ, ਤੇ ਨਾ ਬ੍ਰਹਮਾ ਜੀ ਦੇ ਲਖਤੇ ਜਿਗਰ ਸਨਕ ਆਦ ਹੀ ਤੇਰਾ ਅੰਤ ਪਾ ਸਕੇ, ਵਿਆਸਾ ਜੀ ਵੀ ਤੇਰਾ ਅੰਤ ਨਾ ਪਾ ਸਕੇ। ਤੂੰ ਐਡਾ ਵੱਡਾ ਹੈ, ਤੂੰ ਐਡਾ ਮਹਾਨ ਹੈ, ਤੇਰੀ ਏਡੀ ਉੱਚੀ ਕੀਰਤੀ ਹੈ। ਇੱਕ ਨਾ ਮਾਧਵਾਚਾਰਿਆ ਨਾਮ ਦੇ ਮਹਾਪੁਰਸ਼ ਹੋਏ ਨੇ, ਉਹਨਾਂ ਦੇ ਦੁਆਰਾ ਰਚਿਤ ਅਦਵੈਤ ਵੇਦਾਂਤ ਦਾ ਬੜਾ ਸਰਲ ਅਤੇ ਸੰਪੂਰਨ ਗ੍ਰੰਥ ਹੈ ਪੰਚਦਸ਼ੀ। ਉਹ ਪੰਚਦਸ਼ੀ 'ਚ ਨਾ ਇੱਕ ਸਮਝਾਉਣ ਲਈ ਸਾਖੀ ਲਿਖੀ ਹੋਈ ਹੈ। ਕਹਿੰਦੇ ਲੂਣ ਦੀਆਂ ਦਸ ਪੰਦਰਾਂ ਡਲੀਆਂ ਸਮੁੰਦਰ ਦੇ ਕੰਢੇ ਬੈਠੀਆਂ ਸਨ ਤੇ ਵਿਚਾਰ ਵਟਾਂਦਰਾ ਆਪਸ ਵਿੱਚ ਚੱਲਦਾ ਹੈ ਤੇ ਸਮੁੰਦਰ ਦੀ ਵਿਆਖਿਆ ਕੀਤੀ ਜਾ ਰਹੀ ਹੈ।
ਹੁਣ ਵਿਆਖਿਆ ਕਰਦਿਆਂ ਕਰਦਿਆਂ ਜਿਹੜੀ ਆਗੂ ਸੀ ਨਾ ਡਲੀ ਉਹਨਾਂ ਦੇ ਵਿੱਚੋਂ, ਉਹਨੇ ਇਹ ਗੱਲ ਕਹੀ ਵੀ ਸਮੁੰਦਰ ਬੜਾ ਲੰਮਾ ਹੈ, ਸਮੁੰਦਰ ਬੜਾ ਡੂੰਘਾ ਹੈ। ਉਹ ਦੂਜੀ ਡਲੀ ਬੋਲ ਪਈ ਵੀ ਨਹੀਂ, ਸਮੁੰਦਰ ਐਸਾ ਹੈ, ਸਮੁੰਦਰ ਵੈਸਾ ਹੈ। ਇਉਂ ਵਿਚਾਰ ਚੱਲੀ ਗਈ। ਸਭ ਡਲੀਆਂ ਨੇ ਆਪੋ ਆਪਣੀ ਵਿਆਖਿਆ ਦਿੱਤੀ। ਤੋ ਜਿਹੜੀ ਮੁੱਖ ਡਲੀ ਸੀ ਨਾ, ਜੋ ਆਗੂ ਸੀ, ਕਹਿੰਦੀ ਵੀ ਭੈਣੋ, ਏਦਾਂ ਕੰਢੇ ਤੇ ਬੈਠਿਆਂ ਸਮੁੰਦਰ ਨੂੰ ਬਿਆਨ ਕਰਿਆਂ ਗੱਲ ਨਹੀਂ ਬਣਨੀ, ਅਸਲ ਇਹਦਾ ਭੇਦ ਪਾਉਣਾ ਹੈ ਤੇ ਇਹਦੇ ਵਿੱਚ ਉਤਰਨਾ ਪੈਣਾ ਹੈ, ਇਹਦੇ ਵਿੱਚ ਛਲਾਂਗ ਲਾਉਣੀ ਪੈਣੀ ਹੈ। ਮੈਂ ਜਾਂਦੀ ਹਾਂ ਸਾਗਰ ਵਿੱਚ, ਤੁਸੀਂ ਮੇਰੀ ਉਡੀਕ ਕਰਿਓ ਕੰਢੇ ਬਹਿ ਕੇ, ਤੇ ਮੈਂ ਗਹਿਰਾਈ ਕੀ ਹੈ, ਲੰਬਾਈ ਕੀ ਹੈ, ਚੌੜਾਈ ਕੀ ਹੈ, ਤੁਹਾਨੂੰ ਵਾਪਸ ਆ ਕੇ ਦੱਸਾਂਗੀ। ਡਲੀ ਨੇ ਮਾਰੀ ਸਾਗਰ ਵਿੱਚ ਛਾਲ, ਸਾਗਰ ਦਾ ਹੋ ਗਈ ਰੂਪ। ਉਹ ਵਿਦਵਾਨ ਲਿਖਦਾ ਹੈ ਵੀ ਜਿਹੜੀਆਂ ਕੰਢੇ ਬੈਠੀਆਂ ਲੂਣ ਦੀਆਂ ਡਲੀਆਂ ਨੇ, ਹਜ਼ਾਰਾਂ ਸਾਲ ਲੰਘ ਗਏ ਨੇ, ਉਹ ਉਡੀਕ ਰਹੀਆਂ ਨੇ ਵੀ ਕਦੋਂ ਮੁੜਦੀ ਹੈ, ਕਦੋਂ ਵਾਪਸ ਆ ਕੇ ਸਾਗਰ ਦਾ ਭੇਦ ਦੱਸੇਗੀ। ਕੱਲ੍ਹ ਆਵੇਗੀ, ਪਰਸੋਂ ਆਵੇਗੀ, ਕਿਸੇ ਦਿਨ ਤੇ ਉਹ ਆਵੇਗੀ। ਕਿਤਨਾ ਗਹਿਰਾ ਹੈ, ਕਿਤਨਾ ਲੰਬਾ ਹੈ, ਕਿਤਨਾ ਚੌੜਾ ਹੈ, ਕੁਝ ਤੇ ਬਿਆਨ ਕਰੇਗੀ ਨਾ। ਤੇ ਜਾਂ ਸੋਚਦੀਆਂ ਨੇ ਵੀ ਉਹ ਸ਼ਰਮਸਾਰ ਹੋ ਗਈ ਹੋਣੀ ਹੈ, ਉਹਨੇ ਦਾਅਵਾ ਜ਼ਿਆਦਾ ਵੱਡਾ ਕਰ ਲਿਆ ਸੀ, ਸਾਗਰ ਓਡਾ ਹੋਣਾ ਨਹੀਂ ਹੈ। ਤੇ ਜਾਂ ਸਾਗਰ ਉਹਦੇ ਦਾਅਵੇ ਨਾਲੋਂ ਵੱਡਾ ਹੋਵੇਗਾ ਜਿਸ ਨੂੰ ਮਾਪ ਨਹੀਂ ਸਕੀ। ਉਹਨੇ ਕਿਹਾ ਸੀ ਮੈਂ ਮਾਪ ਕੇ ਆਵਾਂਗੀ, ਨਾ ਮਾਪ ਸਕੀ, ਇਸ ਕਰਕੇ ਸ਼ਰਮਸਾਰ ਹੋਈ, ਹੁਣ ਵਾਪਸ ਨਹੀਂ ਆ ਰਹੀ। ਤੇ ਉਹ ਦੂਜੀਆਂ ਡਲੀਆਂ ਕਹਿੰਦੀਆਂ ਵੀ ਚਲੋ ਭੈਣੋ, ਆਪਾਂ ਖੋਜ ਕੱਢ ਲੈਨੇ ਆਂ ਵੀ ਉਹਦਾ ਦਾਅਵਾ ਝੂਠਾ ਹੈ ਕਿ ਸੱਚਾ ਹੈ, ਉਹਨੂੰ ਲੱਭ ਲੈਨੇ ਆਂ। ਤੇ ਉਹ ਵਿਦਵਾਨ ਕਹਿੰਦਾ ਹੈ ਉਹ ਦੂਜੀਆਂ ਡਲੀਆਂ ਵੀ ਅੱਜ ਤੱਕ ਵਾਪਸ ਨਹੀਂ ਮੁੜੀਆਂ। ਇਹਨੂੰ ਪਤਾ ਬਾਣੀ ਨੇ ਕੀ ਕਿਹਾ ਹੈ? ਸਾਗਰ ਅਗੰਮ ਹੈ, ਸਾਗਰ ਅਥਾਹ ਹੈ। ਬੰਦੇ ਦੀ ਹਸਤੀ, ਕਵੀ ਦੀ ਹਸਤੀ, ਸਤਪੁਰਸ਼ਾਂ ਦੀ ਹਸਤੀ ਲੂਣ ਦੀ ਡਲੀ ਨਾਲੋਂ ਵੱਧ ਕੇ ਨਹੀਂ ਹੈ ਜੋ ਉਹਦਾ ਅੰਤ ਪਾ ਸਕੇ। ਬਾਣੀ ਕਹਿੰਦੀ ਹੈ, ਕਿਆ ਹਮ ਜੀ ਜੰਤ ਬੇਚਾਰੇ, ਬਰਨ ਨਾ ਸਾਕਹਿ ਏਕ ਰੋਮਾਈ, ਬ੍ਰਹਮ ਮਹੇਸ਼ ਸਿੱਧ ਮੁਨ ਇੰਦਰਾ, ਬੇਅੰਤ ਠਾਕੁਰ ਤੇਰੀ ਗਤ ਨਹੀਂ ਪਾਈ। ਕਹਿੰਦੇ ਮਹਾਰਾਜ, ਅਸੀਂ ਮਾਮੂਲੀ ਜੀਵ ਜੰਤ ਹਾਂ, ਤੇਰਾ ਅੰਤ ਨਹੀਂ ਪਾ ਸਕਦੇ।
ਬੰਦੇ ਦੇ ਸਰੀਰ ਤੇ ਕਹਿ ਦਿੰਦੇ ਨੇ ਵੀ ਕਰੀਬਨ ਕਰੀਬਨ ਸੱਤ ਕਰੋੜ ਰੋਮ ਹੁੰਦੇ ਨੇ, ਗਿਣਤੀ ਤੇ ਨਹੀਂ ਹੈ, ਅੰਦਾਜ਼ਨ ਕਹਿ ਦਿੰਦੇ ਨੇ ਵਿਦਵਾਨ। ਹੁਣ ਜੇ ਪਰਮ ਈਸ਼ਵਰ ਤੇਰੇ ਅੰਤ ਵੱਲ ਨੂੰ ਤੁਰੀਏ ਨਾ, ਤੂੰ ਏਡੀ ਬੁਲੰਦ ਹਸਤੀ ਐ, ਇੱਕ ਰੋਮ ਵੀ ਤੇਰਾ ਬਿਆਨ ਨਹੀਂ ਕੀਤਾ ਜਾ ਸਕਦਾ। ਇੱਕ ਰੋਮ ਵਿੱਚ ਹੀ ਖੰਡ ਬ੍ਰਹਿਮੰਡ ਨੇ ਤੇਰੇ, ਜਿਨ੍ਹਾਂ ਦੀ ਗਿਣਤੀ ਨਹੀਂ ਹੈ। ਅਸੀਂ ਤੇਰਾ ਅੰਤ ਨਹੀਂ ਪਾ ਸਕਦੇ। I cannot describe one of your hairs. ਇੱਕ ਰੋਮ ਵੀ ਤੇਰਾ ਗਾ ਸਕੀਏ, ਇਹ ਸਾਡੀ ਔਕਾਤ ਨਹੀਂ ਹੈ। ਚਲੋ ਸਾਡੀ ਤਾਂ ਕਹਿੰਦੇ ਗੱਲ ਛੱਡ ਦਿਓ, ਸਾਡੇ ਤੋਂ ਜਿਹੜੇ ਵੱਡੇ ਨੇ ਬ੍ਰਹਮਾ ਜੀ, ਮਹੇਸ਼ ਜੀ, ਬੜੇ ਬੜੇ ਸਿੱਧ ਮੁਨੀ ਜਨ, ਉਹ ਵੀ ਐ ਅਕਾਲ ਪੁਰਖ ਤੈਨੂੰ ਬੇਅੰਤੀ ਕਹਿੰਦੇ ਨੇ, ਉਹ ਵੀ ਤੇਰਾ ਅੰਤ ਨਹੀਂ ਪਾ ਸਕੇ। ਤੂੰ ਐਸਾ ਸਾਗਰ ਹੈ, ਅਸੀਂ ਕੁਝੇ ਹਾਂ, ਅਸੀਂ ਛੱਲਾਂ ਹਾਂ, ਸਾਗਰ ਦਾ ਅੰਤ ਕਿੱਦਾਂ ਪਾ ਲਵਾਂਗੇ? ਅੱਛਾ, ਇੱਕ ਹੋਰ ਗੱਲ ਹੈ, ਜਿਹੜੇ ਉਹ ਲੂਣ ਦੀਆਂ ਡਲੀਆਂ ਵਾਂਗੂ ਸਾਗਰ ਵਿੱਚ ਲੀਨ ਹੋ ਗਏ ਨਾ, ਜਦੋਂ ਪਰਮਾਤਮਾ ਵਿੱਚ ਇੱਕਮਿਕ ਹੋ ਗਏ ਤੇ ਉਹਨਾਂ ਵੀ ਕਹਿ ਦਿੱਤਾ ਵੀ ਪਰਮਾਤਮਾ ਅਕੱਥ ਹੈ, ਬਿਆਨ ਨਹੀਂ ਕੀਤਾ ਜਾ ਸਕਦਾ, ਉਹਦਾ ਅੰਤ ਨਹੀਂ ਪਾਇਆ ਜਾ ਸਕਦਾ। ਤੇ ਜਿਹੜੇ ਕਿਨਾਰੇ ਤੇ ਹੀ ਬੈਠੇ ਰਹਿ ਗਏ ਨਾ ਸਾਗਰ ਦੇ, ਤੇ ਉਹਨਾਂ ਨੇ ਇਹ ਦਾਅਵਾ ਕਰ ਦਿੱਤਾ ਵੀ ਸਾਗਰ ਦੀ ਹਸਤੀ ਬੜੀ ਛੋਟੀ ਹੈ, ਕਿਉਂਕਿ ਉਹ ਨੇੜੇ ਨਹੀਂ ਪਹੁੰਚ ਸਕੇ, ਉਹ ਡੂੰਘਾਈ ਨਹੀਂ ਮਾਪ ਸਕੇ, ਉਹ ਚੁੱਭੀ ਨਹੀਂ ਲਾ ਸਕੇ, ਉਹ ਕਰੀਬ ਨਹੀਂ ਹੋ ਸਕੇ। ਦੋ ਤਰ੍ਹਾਂ ਦੀ ਦੁਨੀਆ ਹੈ, ਜਿਹੜੇ ਅਭੇਦ ਹੋ ਗਏ, ਮੰਨਦੇ ਨੇ ਉਹਦੀ ਹੋਂਦ ਨੂੰ, ਪਰ ਬਿਆਨ ਨਹੀਂ ਕਰ ਸਕਦੇ, ਅਲਫਾਜ਼ ਹੈ ਨਹੀਂ, ਗੁਰਮੁਖ ਜਨ, ਕੁਝ ਮਨਮੁਖ ਨੇ, ਸਾਕਤ ਨੇ, ਜਿਹੜੇ ਕਰੀਬ ਗਏ ਹੀ ਨਹੀਂ, ਉਹਨਾਂ ਨੂੰ ਕੀ ਸਮਝ ਹੈ ਵੀ ਸਾਗਰ ਕਿਤਨਾ ਅਸੀਮ ਹੈ। ਕਹਿੰਦੇ ਜਿਹੜੇ ਨਜ਼ਦੀਕ ਹੋ ਗਏ ਨਾ, ਇੱਕਮਿਕ ਹੋ ਗਏ, ਅਭੇਦ ਹੋ ਗਏ, ਬਿਸਮ ਭਈ ਪੇਖ ਬਿਸਮਾਦੀ ਪੂਰ ਰਹੇ ਕਿਰਪਾਵਤ, ਪੀਓ ਅੰਮ੍ਰਿਤ ਨਾਮ ਅਮੋਲਕ ਜਿਉ ਚਾਖ ਗੂੰਗਾ ਮੁਸਕਾਵਤ। ਉਹ ਕਹਿੰਦੇ ਜਦੋਂ ਚਖਿਆ ਉਹਦੇ ਨਾਮ ਦਾ ਸਵਾਦ, ਜਦੋਂ ਚਖਿਆ ਉਹਦੇ ਦਾਇਰੇ ਨੂੰ, ਇੱਕਮਿਕ ਹੋਏ ਉਹਦੇ ਨਾਲ, ਕਿਰਪਾ ਹੋਈ ਉਹਦੀ, ਕਹਿੰਦੇ ਬਿਸਮਾਦ ਵਿੱਚ ਚਲੇ ਗਏ, ਅਚਰਜਤਾ ਵਿੱਚ ਚਲੇ ਗਏ। ਏਡਾ ਵੱਡਾ ਸੀ, ਇਤਨਾ ਮਹਾਨ ਜਸ ਸੀ ਉਹਦਾ, ਰਸਨਾ ਦੇ ਕੋਲ ਅਲਫਾਜ਼ ਹੀ ਨਾ ਰਹੇ ਉਹਨੂੰ ਗਾ ਕੇ ਬਿਆਨ ਕਰ ਸਕੀਏ। ਇਤਨਾ ਅਮੋਲਕ ਸੀ, ਉਹਦਾ ਮੁੱਲ ਪਾਉਣ ਜੋਗੇ ਨਾ ਰਹੇ ਅਸੀਂ।
ਇਹ ਤੇ ਕਹਿੰਦੇ ਉਹ ਗੱਲ ਬਣੀ ਜਿਵੇਂ ਗੁੰਗਾ ਮਠਿਆਈ ਖਾਵੇ ਨਾ ਤੇ ਉਹਦੇ ਚਿਹਰੇ ਦਾ ਨੂਰ ਵੇਖਣ ਵਾਲਾ ਹੁੰਦਾ, ਸਮਝ ਆ ਜਾਂਦੀ ਹੈ, ਆਨੰਦਿਤ ਹੈ, ਪਰ ਉਸ ਰਸ ਨੂੰ ਜ਼ੁਬਾਨ ਬਿਆਨ ਨਹੀਂ ਕਰ ਸਕਦੀ। ਪ੍ਰਮਾਤਮਾ ਏਡਾ ਵੱਡਾ ਹੈ, ਕੋਈ ਉਹਦਾ ਅੰਤ ਨਹੀਂ ਪਾ ਸਕਦਾ, ਕੋਈ ਬਿਆਨ ਕਰ ਨਹੀਂ ਸਕਦਾ ਉਸ ਨੂੰ।